ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰਿਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬਾਰੇ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਜਾਣ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਸ੍ਰੀ ਗੁਰੂ ਅਮਰਦਾਸ ਜੀ ਦੇ ਅਧੀਨ ਸਿੱਖ ਧਰਮ ਨੇ ਆਪਣੀ ਇੱਕ ਵੱਖਰੀ ਹੋਂਦ ਵਿਕਸਿਤ ਕੀਤੀ ਸੀ। ਸਾਨੂੰ ਉਹਨਾਂ ਦੇ ਦੱਸੇ ਰਾਹਾਂ 'ਤੇ ਚੱਲਣ ਦਾ ਪ੍ਰਣ ਕਰਨਾ ਚਾਹੀਦਾ ਹੈ। ਗੁਰੂ ਅੰਗਦ ਦੇਵ ਜੀ ਨੇ ਨਿਥਾਵਿਆਂ ਦੇ ਥਾਂ, ਨਿਧੇਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ ਆਦਿ ਕਈ ਬਚਨ ਕਰਦੇ ਹੋਏ ਜਨਵਰੀ 1552 ਸਾਰੀ ਸੰਗਤ ਦੇ ਸਾਹਮਣੇ ਆਪ ਜੀ ਨੂੰ ਗੁਰੂ ਥਾਪਤਾ ਤੇ ਸਾਰੀ ਗੁਰਬਾਣੀ ਆਪ ਜੀ ਦੇ ਹਵਾਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਭਗਤਾਂ ਦੀ ਬਾਣੀ ਅਤੇ ਆਪ ਜੀ ਦੀ ਬਾਣੀ ਜੋ ਰਚੀ ਹੋਈ ਸੀ, ਉਹ ਹਵਾਲੇ ਕਰਕੇ 5 ਪੈਸੇ ਤੇ ਨਾਰੀਅਲ ਰੱਖ ਕੇ ਪਰਕਰਮਾ ਕਰਕੇ ਗੁਰਗੱਦੀ ਦੇ ਕੇ ਬਾਅਦ ਦੇ ਵਿੱਚ ਪਿਆਨਾ ਕਰਦੇ ਨੇ। ਪਿਆਰਿਓ, ਇੱਥੇ ਮੈਂ ਇੱਕ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰ ਦੇਵਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਿੱਖਾਂ ਦੀਆਂ ਬੜੀਆਂ ਪਰਖਾਂ ਕੀਤੀਆਂ। ਪਰਖਾਂ ਕਰਨ ਉਪਰੰਤ ਉਹਨਾਂ ਦੇ ਵਿੱਚੋਂ ਇੱਕ ਭਾਈ ਲਹਿਣਾ ਜੀ ਨਿੱਤਰਿਆ, ਜਿਹੜਾ ਗੁਰਗੱਦੀ ਦਾ ਵਾਰਸ ਬਣਿਆ ਤੇ ਗੁਰਗੱਦੀ ਤੇ ਬਿਠਾਉਂਦਿਆਂ ਉਸ ਦਾ ਨਾਮ ਗੁਰੂ ਅੰਗਦ ਦੇਵ ਜੀ ਰੱਖਿਆ ਗਿਆ। ਔਰ ਗੁਰੂ ਨਾਨਕ ਸਾਹਿਬ ਜੀ ਨੇ ਵੀ ਕਾਲ ਪਿਆਨਾ ਕਰਨ ਤੋਂ ਪਹਿਲਾਂ ਹੀ ਆਪਣੇ ਗੁਰਗੱਦੀ ਦਾ ਵਾਰਸ ਗੁਰੂ ਅੰਗਦ ਦੇਵ ਜੀ ਨੂੰ ਮੰਨ ਕੇ ਪਰਕਰਮਾ ਕਰਕੇ 5 ਪੈਸੇ ਨਾਰੀਅਲ ਅੱਗੇ ਰੱਖ ਕੇ ਮੱਥਾ ਟੇਕ ਕੇ ਆਪਣੀ ਜੋਤ ਗੁਰੂ ਅੰਗਦ ਦੇਵ ਜੀ ਦੇ ਵਿੱਚ ਪ੍ਰਗਟ ਕਰ ਦਿੱਤੀ। ਇਸੇ ਤਰ੍ਹਾਂ ਹੀ ਗੁਰੂ ਅੰਗਦ ਦੇਵ ਜੀ ਨੇ ਆਪਣਾ ਸਰੀਰ ਤਿਆਗਣ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਦੇ ਹਵਾਲੇ ਗੁਰਤਾ ਗੱਦੀ, ਜੋਤ ਜਿਹੜੀ ਉਹਨਾਂ ਦੇ ਵਿੱਚ ਪ੍ਰਵੇਸ਼ ਕਰ ਗਈ। ਸੋ ਆਓ ਪਿਆਰਿਓ, ਇਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਗੁਰੂ ਘਰ ਦੀ ਪ੍ਰੀਖਿਆ ਦੀ ਕਸਵੱਟੀ ਤੇ ਖਰੇ ਉਤਰਦੇ ਹੋਏ ਗੁਰਗੱਦੀ ਪ੍ਰਾਪਤ ਕੀਤੀ। ਗੁਰੂ ਅੰਗਦ ਦੇਵ ਜੀ ਦੇ ਹੁਕਮ ਅਨੁਸਾਰ ਗੁਰੂ ਅਮਰਦਾਸ ਜੀ ਖਡੂਰ ਸਾਹਿਬ ਛੱਡ ਕੇ ਗੋਇੰਦਵਾਲ ਆ ਗਏ। ਗੁਰੂ ਅੰਗਦ ਦੇਵ ਜੀ ਦੇ ਹੁਕਮ ਨਾਲ ਗੁਰੂ ਅਮਰਦਾਸ ਜੀ ਨੇ ਇੱਥੇ ਗੋਇੰਦਵਾਲ ਨਗਰ 1556 ਵਿੱਚ ਆਉਣਾ ਸ਼ੁਰੂ ਕੀਤਾ ਔਰ ਗੁਰੂ ਅਮਰਦਾਸ ਜੀ ਨੇ 1552 ਵਿੱਚ ਇੱਥੇ ਆਉਣ ਤੋਂ ਬਾਅਦ ਇਹ ਥਾਂ ਹਰ ਤਰ੍ਹਾਂ ਨਾਲ ਇੱਕ ਵੱਡੇ ਸ਼ਹਿਰ ਵਿੱਚ ਪਰਿਵਰਤਿਤ ਹੋ ਗਿਆ। 1559 ਦੇ ਆਰੰਭ ਵਿੱਚ ਗੁਰੂ ਅਮਰਦਾਸ ਜੀ ਨੇ ਬਾਉਲੀ ਬਣਾਉਣੀ ਸ਼ੁਰੂ ਕੀਤੀ। ਸਿੱਖ ਸੰਗਤ ਇਸ ਦੀ ਤਿਆਰੀ ਵਿੱਚ ਬੜੇ ਸ਼ੌਂਕ ਨਾਲ ਸੇਵਾ ਕਰਨ ਲੱਗੀ ਔਰ ਪਹਾੜਾਂ ਦੇ ਵਿੱਚੋਂ ਪਿਆਰਿਓ, ਨਾਹਨ ਦੇ ਰਾਜੇ ਨੇ ਆਪਣੇ ਦੇਸ਼ ਵਿੱਚੋਂ ਰੁੱਖਾਂ ਦੀ ਕਟਾਈ ਕਰਕੇ ਲੱਕੜਾਂ ਜਿਹੜੀਆਂ ਸੀ, ਉਹ ਲੰਗਰ ਵਾਸਤੇ, ਰਿਹਾਇਸ਼ ਬਣਾਉਣ ਵਾਸਤੇ ਅਤੇ ਹੋਰ ਉਸਾਰੀ ਵਾਸਤੇ ਵੱਢ ਕੇ ਦਰਿਆ ਬਿਆਸ ਦੇ ਵਿੱਚ ਬੰਨ੍ਹ ਕੇ ਸੁੱਟ ਕੇ ਇੱਥੇ ਪਹੁੰਚਾਈਆਂ। ਔਰ ਪਿਆਰਿਓ, ਪੂਰੇ 6 ਸਾਲਾਂ ਦੇ ਵਿੱਚ ਇਹ ਬਾਉਲੀ ਜਿਹੜੀ ਸੀ ਬਣ ਕੇ ਤਿਆਰ ਹੋਈ, ਜਿਸ ਦੀਆਂ 84 ਪੌੜੀਆਂ ਨੇ। ਕਹਿੰਦੇ ਨੇ ਇੱਕ ਬੜਾ ਵੱਡਾ ਕੜ ਥੱਲੇ ਆ ਗਿਆ ਸੀ, ਜਿਸ ਨੂੰ ਬੜਾ ਸਮਾਂ ਲੱਗਾ ਔਰ ਬੜੇ ਸਮੇਂ ਦੇ ਵਿੱਚ ਉਸ ਕੜ ਨੂੰ ਤੋੜ ਕੇ ਬਾਉਲੀ ਤਿਆਰ ਹੋਈ। ਅਖੀਰ ਉਸ ਬਾਉਲੀ ਦਾ ਯਾਨੀ ਕਿ ਪੂਰਾ ਜਦੋਂ ਥੱਲਿਓਂ ਪਾਣੀ ਦਾ ਸਿਸਟਮ ਚੱਲ ਗਿਆ। ਕਹਿੰਦੇ ਨੇ ਇੱਕ ਵਾਰ ਇੱਕ ਰਿਸ਼ੀ ਮੁਨੀ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਇਆ ਸੀ, ਜਿਸ ਦਾ ਗੜਵਾ ਗੰਗਾ ਦੇ ਵਿੱਚ ਗੁਆਚ ਗਿਆ ਸੀ। ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਉੱਥੋਂ ਜਲ ਲਿਆਉਣ ਵਾਸਤੇ ਭੇਜਿਆ ਸੀ। ਕਹਿਣ ਲੱਗੇ ਕਿ ਸਾਡੇ ਵਾਸਤੇ ਜਦੋਂ ਗੰਗਾ ਤੋਂ ਆਇਆ, ਆਪ ਵੀ ਜਾਂਦੇ ਸੀ ਪਹਿਲਾਂ, ਕਹਿਣ ਲੱਗੇ ਵੀ ਜਲ ਲੈ ਕੇ ਆਉਣਾ ਗੰਗਾ ਦਾ। ਤੇ ਗੁਰੂ ਸਵਾਰਿਓ, ਜਦੋਂ ਉਹ ਗੜਵਾ ਉੱਥੇ ਡਿੱਗਿਆ ਤੇ ਸਾਧੂ ਵਾਪਸ ਆਇਆ, ਆ ਕੇ ਕਹਿਣ ਲੱਗਾ, ਮਹਾਰਾਜ, ਗੜਵਾ ਤਾਂ ਉੱਥੇ ਗੁੰਮ ਹੋ ਗਿਆ, ਮੈਂ ਜਲ ਆਪ ਜੀ ਲਈ ਲਿਆ ਨਹੀਂ ਸਕਿਆ। ਸੋ ਗੁਰੂ ਸਾਹਿਬ ਕਹਿਣ ਲੱਗੇ, ਜਾਓ ਬਾਉਲੀ ਦੇ ਵਿੱਚ ਥੱਲੇ, ਉੱਥੋਂ ਜਲ ਲੈ ਕੇ ਆਓ। ਜਦੋਂ ਥੱਲੇ ਗਏ ਪਿਆਰਿਓ, ਉਹੀ ਗੜਵਾ ਇੱਥੋਂ ਨਿਕਲਿਆ ਔਰ ਸਤਿਗੁਰੂ ਸੱਚੇ ਪਾਤਸ਼ਾਹ ਦਾ ਉਹ ਮੁਰੀਦ ਬਣ ਗਿਆ। ਬੜਾ ਪ੍ਰਸੰਨ ਹੋਇਆ ਵੇਖ ਕੇ ਕੌਤਕ। ਕਹਿਣ ਦਾ ਭਾਵ ਇੱਥੇ ਫਿਰ ਸਤਿਗੁਰਾਂ ਨੇ ਵਰ ਦਿੱਤੇ, 84 ਪੌੜੀਆਂ ਨੇ, 84 ਪੌੜੀਆਂ ਅੰਤਰ ਧਿਆਨ ਹੋ ਕੇ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਕੇ, ਇਸ਼ਨਾਨ ਕਰਕੇ, ਆਪਣਾ ਸਰੀਰਕ ਸੋਧਨਾ ਦੇ ਨਾਲ ਮਨ ਇਕਾਗਰ ਕਰਕੇ, ਇਸ਼ਨਾਨ ਕਰਕੇ ਪਾਠ ਕਰੇਗਾ, ਉਸ ਦੀ ਪਿਆਰਿਓ 84 ਕੱਟੀ ਜਾਵੇਗੀ। ਸੋ ਗੁਰੂ ਸਾਹਿਬ ਨੇ ਬਾਉਲੀ ਸਾਹਿਬ ਤਿਆਰ ਕੀਤੀ ਔਰ ਇੱਥੇ ਦਿਨੋਂ ਦਿਨ ਰੌਣਕ ਵੀ ਵੱਧਦੀ ਗਈ। ਅੰਮ੍ਰਿਤਸਰ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਜਿਹੜਾ ਸੀ, ਉਹ ਇਹ ਸਿੱਖੀ ਦਾ ਧੁਰਾ ਬਣ ਗਿਆ। ਬਾਉਲੀ ਸਾਹਿਬ ਦੀਆਂ 84 ਪੌੜੀਆਂ ਨੇ। 1867 ਵਿੱਚ ਪਹਿਲੀ ਵਾਰੀ ਵਿਸਾਖੀ ਦੀ ਵੱਡੀ ਪੱਧਰ 'ਤੇ ਸਿੱਖ ਸੰਗਤਾਂ ਦਾ ਜੋੜ ਮੇਲਾ ਗੋਇੰਦਵਾਲ ਸਾਹਿਬ ਵਿਖੇ ਹੋਇਆ। ਬਾਕੀ ਗੁਰੂ ਜਾਮਿਆਂ ਵਿੱਚ ਵੀ ਜਿੱਥੇ ਗੁਰੂ ਸਾਹਿਬ ਹੁੰਦੇ, ਵਿਸਾਖੀ ਵਾਲੇ ਦਿਨ ਨੂੰ ਸਿੱਖਾਂ ਦਾ ਕੌਮੀ ਤਿਉਹਾਰ ਸਮਝ ਕੇ ਮਨਾਇਆ ਜਾਂਦਾ ਰਿਹਾ। ਔਰ ਵਿਸਾਖ ਦੀ ਬੜੀ ਵੱਡੀ ਮਹੱਤਤਾ ਨੇ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਦਾ ਵੈਸੇ ਸਾਡੇ ਕਾਗਜ਼ਾਂ ਦੇ ਵਿੱਚ ਸਾਡੇ ਨਵੰਬਰ ਦੇ ਵਿੱਚ ਜਨਮ ਦੱਸਦੇ ਨੇ, ਪਰ ਨਹੀਂ, ਗੁਰੂ ਸਵਾਰਿਓ, ਅਸਲੀਅਤ ਵੱਲ ਝਾਤੀ ਮਾਰੀਏ ਤੇ ਵਿਸਾਖੀ ਦਾ ਹੀ ਉਹਨਾਂ ਦਾ ਜਨਮ ਸੀ। ਔਰ ਹੋਰ ਵੀ ਉਸੇ ਜਨਮ ਨੂੰ ਮੁੱਖ ਰੱਖ ਕੇ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ ਸੀ, ਉਸ ਵੇਲੇ ਵੀ ਵਿਸਾਖੀ ਤੇ ਹੀ ਸਾਜਿਆ ਸੀ। ਸੋ ਗੁਰੂ ਸਵਾਰਿਓ, ਇਹਨੂੰ ਕੌਮੀ ਤਿਉਹਾਰ ਬਣਾ ਕੇ ਮਨਾਇਆ। ਔਰ ਗੋਇੰਦਵਾਲ ਲਾਹੌਰ ਤੋਂ ਦਿੱਲੀ ਜਾਣ ਵਾਲੀ ਸੜਕ ਉੱਤੇ ਅਕਬਰ ਨੇ 1560 ਵਿੱਚ ਪੰਜਾਬ ਤੋਂ ਲਾਹੌਰ ਜਾਂਦੇ ਸਮੇਂ ਗੋਇੰਦਵਾਲ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ। ਗੁਰੂ ਜੀ ਦੇ ਲੰਗਰ ਵਿੱਚ ਹਰ ਆਉਣ ਵਾਲੇ ਨੂੰ ਲੰਗਰ ਛਕਾਇਆ ਜਾਂਦਾ ਦੇਖ ਕੇ ਬੜੇ ਖੁਸ਼ ਹੋਏ ਔਰ ਦੇਖ ਕੇ ਸੰਗਤ ਪੰਗਤ ਊਚ ਨੀਚ ਦੀ ਕੋਈ ਗੱਲ ਨਹੀਂ ਇੱਥੇ। ਅਕਬਰ ਨੇ ਆਪ ਵੀ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ ਤੇ ਗੁਰੂ ਅਮਰਦਾਸ ਜੀ ਨੇ ਬਹੁਤ ਸਪਸ਼ਟ ਸ਼ਬਦਾਂ ਵਿੱਚ ਮਨੁੱਖਾ ਜਨਮ ਦੀ ਸਫਲਤਾ ਲਈ ਇੱਕੋ ਇੱਕ ਸਫਲ ਸਾਧਨ ਗੁਰ ਉਪਦੇਸ਼ ਨੂੰ ਕਮਾਉਣਾ ਦੱਸਿਆ। ਆਪ ਦੀ ਰਾਮਕਲੀ ਰਾਗ ਦੀ ਆਨੰਦ ਸਾਹਿਬ ਜੀ ਦੀ ਬਾਣੀ ਨਿਤਨੇਮ ਦੀਆਂ ਪੰਜ ਬਾਣੀਆਂ ਵਿੱਚੋਂ ਇੱਕ ਹੈ ਤੇ ਹਰ ਕੀਰਤਨ ਸਮਾਗਮ ਵਿੱਚ ਇਸ ਦੀਆਂ ਛੇ ਪੌੜੀਆਂ ਦਾ ਗਾਇਨ ਜ਼ਰੂਰ ਹੁੰਦਾ ਹੈ। ਜੰਮਣਾ, ਮਰਨਾ, ਖੁਸ਼ੀ, ਤਿੰਨਾਂ ਸਮਿਆਂ ਦੇ ਉੱਤੇ ਹੀ ਪਿਆਰਿਓ ਇਸ ਬਾਣੀ ਦਾ ਗਾਇਨ ਕੀਤਾ ਜਾਂਦਾ ਹੈ। ਇਹ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਨੂੰ ਵਧੀਆ ਲੱਗਾ ਹੋਵੇਗਾ। ਜਾਣਕਾਰੀ ਭਰਪੂਰ ਆਪ ਜੀ ਨਾਲ ਸਾਂਝ ਪਾਈ ਹੈ। ਹੋਰ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਇਸੇ ਤਰ੍ਹਾਂ ਆਪ ਜੀ ਦੇ ਨਾਲ ਇਤਿਹਾਸਕ ਸਾਂਝਾਂ ਬਣਾਉਂਦੇ ਹੋਏ ਅੱਗੇ ਵਧਦੇ ਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।